बाबा बघेल सिंह ने जो रकाबगंज साहब में आज आप गुरुद्वारा रकाबगंज साहब देखते हो, जो गुरु तेग बहादुर जी की शहादत के बाद उनके धड़ का जहां पे संस्कार हुआ, यहां पे मस्जिद बना दी गई थी। बाबा बघेल सिंह जी ने जब शाह आलम दो का राज था मुगल सल्तनत के दौरान, कहा ये गुरु तेग बहादुर जी का स्थान है, यहां से मस्जिद हटाई जाएगी और गुरुद्वारा बनाया जाएगा। उन्होंने 1783 के अंदर उस मस्जिद को ध्वस्त करके वहां पे गुरुद्वारा बनाकर आज रकाबगंज साहब के ऊपर वो गुरुद्वारा साहब स्थापित है।
ਮਸਜਿਦ ਢਾਹ ਕੇ ਵੀ ਸਿੱਖਾਂ ਨੇ ਜਿਹੜਾ ਕੰਮ ਕੀਤਾ ਵੈ, ਬਾਬਾ ਬਘੇਲ ਸਿੰਘ ਦੀ ਆਪਾਂ ਗੱਲਬਾਤ ਸੁਣਦੇ ਸੀਗੇ ਕਿ ਮਸਜਿਦ ਢਾਹ ਕੇ ਤੇ ਉੱਤੇ ਬਣਾਇਆ ਗੁਰਦੁਆਰਾ। ਮੈਨੂੰ ਇਹ ਦੱਸੋ, ਇਹ ਕੀ ਹੈ? ਮਨਜਿੰਦਰ ਸਿੰਘ ਸਿਰਸਾ ਝੂਠ ਨਹੀਂ ਬੋਲ ਸਕਦਾ, ਇਹ ਗੱਲ ਸਹੀ ਕਰਨ ਦਿਆ ਜੇ। ਸੋ ਪਹਿਲੇ ਆਪਾਂ ਵੀਡੀਓ ਦੇਖਦੇ ਹਾਂ ਕਿ ਇਸ ਤੋਂ ਬਾਅਦ ਫਿਰ ਸਿੱਖਾਂ ਨੇ ਫਿਰ ਕੀ ਕਿਹਾ ਵੈ, ਸਿੱਖਾਂ ਨੇ ਫਿਰ ਕੀ ਦੁਨੀਆ ਨੂੰ ਦੱਸਿਆ ਵੈ। ਪਹਿਲੇ ਆਪਾਂ ਵੀਡੀਓ ਦੇਖਦੇ ਹਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਚਾਪਲੂਸੀ ਦੀਆਂ ਹੱਦਾਂ ਉਹ ਲੋਕ ਪਾਰ ਕਰ ਜਾਣ, ਜਿਹੜੇ ਲੋਕ ਚਾਪਲੂਸੀ ਕਰਨ ਦੀ ਇੱਕ ਸੀਮਾ ਪਾਰ ਕਰ ਜਾਣ। ਕੀ ਵਜ੍ਹਾ ਹੋ ਸਕਦੀ ਹੈ ਕਿ ਚਾਪਲੂਸੀ ਇੰਨੀ ਕੀਤੀ ਗਈ ਕਿ ਆਪਣੇ ਧਰਮ ਨੂੰ, ਆਪਣੀ ਕੌਮ ਨੂੰ ਇੱਕ ਛਿੱਕੇ ਉੱਤੇ ਟੰਗ ਦਿੱਤਾ ਜਾਂਦਾ ਹੈ? ਉਹ ਲੋਕ ਇਹ ਕੰਮ ਕਰਦੇ ਨੇ ਜਿਨ੍ਹਾਂ ਨੂੰ ਪਰਵਾਹ ਨਹੀਂ ਹੁੰਦੀ ਕਿ ਅਸੀਂ ਚਾਪਲੂਸੀ ਕਰਦੇ ਪਏ ਹਾਂ ਤੇ ਚਾਪਲੂਸੀ ਦਾ ਨਤੀਜਾ ਕੌਮ ਨੂੰ ਭੁਗਤਣਾ ਪੈ ਸਕਦਾ ਹੈ।
ਬਿਲਕੁਲ ਸਹੀ ਗੱਲ ਹੈ।
ਅਸਲ ਵਿੱਚ ਹਰ ਧਰਮ ਦੇ ਵਿੱਚ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕਿ ਆਪਣੀ ਸਿਰਫ ਸੱਤਾ ਨੂੰ ਕਾਇਮ ਕਰਨ ਵਾਸਤੇ, ਆਪਣੀ ਕੁਰਸੀ ਨੂੰ ਕਾਇਮ ਕਰਨ ਵਾਸਤੇ ਉਹ ਲੋਕਾਂ ਦੇ ਤਲਵੇ ਚੱਟਦੇ ਨੇ, ਉਹ ਲੋਕਾਂ ਵਾਸਤੇ ਝੁਕਣ ਨੂੰ ਤਿਆਰ ਹੋ ਜਾਂਦੇ ਨੇ, ਉਹਨਾਂ ਦੀ ਜੁੱਤੀਆਂ ਤੱਕ ਚੱਟਣ ਨੂੰ ਤਿਆਰ ਹੋ ਜਾਂਦੇ ਨੇ, ਮਗਰ ਇਹ ਨਹੀਂ ਸੋਚਦੇ ਕਿ ਜਿਹੜੇ ਬਿਆਨ ਅਸੀਂ ਸੋਸ਼ਲ ਮੀਡੀਆ ਤੇ ਦੇ ਰਹੇ ਹਾਂ, ਉਹ ਬਿਆਨ ਦਾ ਨਤੀਜਾ ਕੌਮ ਨੂੰ ਕੀ ਭੁਗਤਣਾ ਪੈ ਸਕਦਾ ਹੈ। ਅੱਜ ਕੱਲ ਚਰਚਾ ਦਾ ਵਿਸ਼ਾ ਬਣਿਆ ਹੋਇਆ ਮਨਜਿੰਦਰ ਸਿੰਘ ਸਿਰਸਾ ਫਿਰ ਦੁਬਾਰਾ ਤੋਂ ਸੁਰਖੀਆਂ ਤੇ। ਸੰਗਤ ਜੀ, ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸਿਰਸਾ ਜੀ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਵਿੱਚ ਬੜਾ ਜ਼ੋਰ ਸ਼ੋਰ ਨਾਲ ਸੰਗਤ ਨੂੰ ਸੰਬੋਧਿਤ ਕਰਦੇ ਹੋਏ ਸਿਰਸਾ ਜੀ ਹੈ ਉੱਚੀ ਉੱਚੀ ਗੱਲ ਕਰ ਰਹੇ ਨੇ। ਕੀ ਗੱਲ ਕਰ ਰਹੇ ਨੇ, ਆਓ ਪਹਿਲੇ ਉਹ ਸੁਣੀਏ।
बाबा बघेल सिंह ने जो रकाबगंज साहब में आज आप गुरुद्वारा रकाबगंज साहब देखते हो, जो गुरु तेग बहादुर जी की शहादत के बाद उनके धड़ का जहां पे संस्कार हुआ, यहां पे मस्जिद बना दी गई थी। बाबा बघेल सिंह जी ने जब शाह आलम दो का राज था मुगल सल्तनत के दौरान, कहा ये गुरु तेग बहादुर जी का स्थान है, यहां से मस्जिद हटाई जाएगी और गुरुद्वारा बनाया जाएगा। उन्होंने 1783 के अंदर उस मस्जिद को ध्वस्त करके वहां पे गुरुद्वारा बनाकर आज रकाबगंज साहब के ऊपर वो गुरुद्वारा साहब स्थापित है।
ਸੋ ਸੰਗਤ ਜੀ, ਤੁਸੀਂ ਸਾਰੀ ਗੱਲਬਾਤ ਸੁਣੀ ਹੈ ਸਿਰਸਾ ਜੀ ਦੀ। ਸਿਰਸਾ ਜੀ ਕਹਿੰਦੇ ਨੇ ਕਿ ਜਿੱਥੇ ਰਕਾਬਗੰਜ ਸਾਹਿਬ ਗੁਰਦੁਆਰਾ ਹੈ, ਉੱਥੇ ਇੱਕ ਮਸਜਿਦ ਸੀ ਤੇ ਬਾਬਾ ਬਘੇਲ ਸਿੰਘ ਜੀ ਨੇ ਉਹ ਮਸਜਿਦ ਢਾਹ ਕੇ ਉੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਤਿਆਰ ਕੀਤਾ। ਬੜੇ ਅਫਸੋਸ ਦੀ ਗੱਲ ਹੈ, ਬੜੇ ਬੁੱਧੀਜੀਵੀ ਬੈਠੇ ਨੇ, ਮੇਰੀ ਵੀਡੀਓ ਵੀ ਵੇਖ ਰਹੇ ਹੋਣਗੇ ਔਰ ਉਹ ਬੁੱਧੀਜੀਵੀਆਂ ਨੇ ਸਿਰਸਾ ਜੀ ਦੀ ਵੀ ਵੀਡੀਓ ਜ਼ਰੂਰ ਦੇਖੀ ਹੋਏਗੀ। ਮੈਂ ਚਾਹੁੰਦਾ ਵਾਂ ਕਿ ਜਿਸ ਤਰੀਕੇ ਨਾਲ ਅਸੀਂ ਵੀਡੀਓ ਵੇਖ ਕੇ ਜਵਾਬ ਦੇ ਰਹੇ ਹਾਂ, ਜਾਂ ਪਿਛਲੇ ਦਿਨੀਂ ਪਰਮਜੀਤ ਸਿੰਘ ਸਰਨਾ ਨੇ ਵੀ ਜਵਾਬ ਦਿੱਤਾ ਇਸ ਦੇ ਉੱਤੇ ਕਿ ਵੀ ਤੂੰ ਕਿੱਥੋਂ ਪੜ੍ਹ ਕੇ ਆਇਆ, ਕਿਹੜੇ ਤੇਰੇ ਵਾਲਿਦ ਨੇ ਇਹ ਇਤਿਹਾਸ ਲਿਖਿਆ ਕਿ ਉੱਥੇ ਮਸਜਿਦ ਢਾਹ ਕੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ। ਸਿਰਸਾ ਜੀ ਨੂੰ ਮੈਂ ਕਹਿਣਾ ਚਾਹਾਂਗਾ, ਤੁਸੀਂ ਆਪਣੀ ਰਾਜਨੀਤੀ ਕਰੋ, ਤੁਹਾਨੂੰ ਤੁਹਾਡੀ ਰਾਜਨੀਤੀ ਮੁਬਾਰਕ। ਅਸਲ ਵਿੱਚ ਕੀ ਹੈ ਕਿ ਜਿਹੜੇ ਲੋਕ ਚਾਪਲੂਸੀ ਦੇ ਮੈਦਾਨ ਵਿੱਚ ਉਤਰ ਜਾਂਦੇ ਨੇ, ਉਹ ਇਹ ਸੋਚ ਕੇ ਉਤਰਦੇ ਨੇ ਕਿ ਅਸੀਂ ਆਪਣੇ ਘਰਦਿਆਂ ਦੀ ਪਰਵਾਹ ਨਹੀਂ ਕਰਨੀ, ਆਪਣੀ ਕੌਮ ਦੀ ਪਰਵਾਹ ਨਹੀਂ ਕਰਨੀ, ਆਪਣੇ ਧਰਮ ਦੀ ਪਰਵਾਹ ਨਹੀਂ ਕਰਨੀ, ਮਗਰ ਅਸੀਂ ਧਰਮ ਨੂੰ ਆੜ ਬਣਾ ਕੇ, ਆਪਣੀ ਕੌਮ ਨੂੰ ਆੜ ਬਣਾ ਕੇ ਉਹਦਾ ਫਾਇਦਾ ਚੁੱਕਣ ਵਿੱਚ ਕਾਮਯਾਬ ਰਹੀਏ। ਉਹੀ ਗਿਣਤੀ ਵਿੱਚ ਆਉਂਦੇ ਨੇ ਦਿੱਲੀ ਦੇ ਮਨਜਿੰਦਰ ਸਿੰਘ ਸਿਰਸਾ। ਸਿਰਸਾ ਜੀ ਨੇ ਬੜੇ ਕੰਮ ਆਪਣੇ ਟਾਈਮ ਦੇ ਉੱਤੇ ਕੀਤੇ ਵੀ ਨੇ, ਮਗਰ ਹੱਦਾਂ ਪਾਰ ਕਰ ਦਿੱਤੀਆਂ। ਕੀ ਮਜਬੂਰੀ, ਕੀ ਵਜ੍ਹਾ ਹੋ ਸਕਦੀ ਏ ਕਿ ਚਾਪਲੂਸੀ ਕਰਨ ਵਾਸਤੇ ਸਿਰਸਾ ਜੀ ਨੇ ਸਿੱਖ ਕੌਮ ਨੂੰ ਮੁਗਲਾਂ ਨਾਲ ਮਿਲਾ ਕੇ ਇਹ ਗੱਲ ਸਾਬਤ ਕਰ ਦਿੱਤੀ ਕਿ ਉੱਥੇ ਮਸਜਿਦ ਤੋੜ ਕੇ ਰਕਾਬਗੰਜ ਸਾਹਿਬ ਗੁਰਦੁਆਰਾ ਬਣਾਇਆ ਗਿਆ? ਸਿਰਸਾ ਜੀ, ਥੋੜ੍ਹਾ ਜਿਹਾ ਆਪਣੇ ਸਿਰ ਨੂੰ ਹੱਥ ਮਾਰੋ, ਆਰਾਮ ਨਾਲ ਫ੍ਰੀ ਹੋ ਕੇ, ਰਾਜਨੀਤੀ ਤੋਂ ਪਿੱਛੇ ਹਟ ਕੇ ਘਰ ਬਹਿ ਕੇ ਇਤਿਹਾਸ ਨੂੰ ਪੜ੍ਹਨ ਦੀ ਕੋਸ਼ਿਸ਼ ਕਰੋ। ਇਤਿਹਾਸ ਵਿੱਚ ਸਾਫ਼-ਸਾਫ਼ ਪੰਨਿਆਂ 'ਚ ਲਿਖਿਆ, ਤੁਸੀਂ ਨਾ ਪੜ੍ਹੋ ਕਿਤਾਬਾਂ, ਤੁਸੀਂ ਗੂਗਲ ਤੇ ਸਰਚ ਮਾਰ ਲਓ, ਤੁਹਾਨੂੰ ਗੂਗਲ ਤੇ ਹੀ ਪਤਾ ਲੱਗ ਜਾਏਗਾ ਕਿ ਅਸਲ ਵਿੱਚ ਰਕਾਬਗੰਜ ਸਾਹਿਬ ਗੁਰਦੁਆਰਾ ਕਦੋਂ ਬਣਿਆ ਤੇ ਕਿਹਦੀ ਇਜਾਜ਼ਤ ਨਾਲ ਬਣਿਆ ਤੇ ਕਿਹੜੇ ਸੰਨ ਵਿੱਚ ਬਣਿਆ। ਅਸਲ ਵਿੱਚ ਸੰਗਤ ਜੀ, ਜਿਹੜਾ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ ਹੋਇਆ, ਉਹ ਰਾਏ ਸਿਨਾ ਪਿੰਡ ਹੁੰਦਾ ਸੀ, ਜਿਸ ਪਿੰਡ ਵਿੱਚ ਲੱਖੀ ਸ਼ਾਹ ਬੰਜਾਰਾ ਰਹਿੰਦੇ ਹੁੰਦੇ ਸੀ ਔਰ ਉਹਨਾਂ ਨੇ ਆਪਣੇ ਘਰ ਨੂੰ ਹੀ ਅੱਗ ਲਗਾ ਦਿੱਤੀ, ਜਿਸ ਘਰ ਦੇ ਵਿੱਚ ਉਹ ਰਹਿੰਦੇ ਸੀ। ਜਦੋਂ ਸੀਸਗੰਜ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਕੀਤੀ ਗਈ ਤੇ ਉਹਨਾਂ ਦਾ ਸਰੀਰ ਉੱਥੇ ਲਿਆ ਕੇ ਲੱਖੀ ਸ਼ਾਹ ਬੰਜਾਰਾ ਨੇ ਆਪਣੇ ਘਰ ਨੂੰ ਹੀ ਅੱਗ ਲਗਾਤੀ, ਜਿਹੜਾ ਕਿ ਰਾਇਸੀਨਾ ਪਿੰਡ ਦੇ ਵਿੱਚ ਸੀ। ਜਿਹੜੀਆਂ ਗੱਲਾਂ ਮਨਜਿੰਦਰ ਸਿੰਘ ਸਿਰਸਾ ਜੀ ਕਹਿ ਰਹੇ ਨੇ, ਇਹ ਬਿਲਕੁਲ ਬੇਬੁਨਿਆਦ ਨੇ ਔਰ ਪਤਾ ਨਹੀਂ ਕਿਹੜੀ ਕਲਾਸ ਲੈ ਕੇ ਆ ਰਹੇ ਨੇ। ਅੱਜ ਕੱਲ੍ਹ ਸਿੱਖਾਂ ਨੂੰ ਮੁਸਲਿਮ ਧਰਮ ਦੇ ਖਿਲਾਫ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮਨਜਿੰਦਰ ਸਿੰਘ ਸਿਰਸਾ ਨੇ ਕਿਤੇ ਵੀ ਇਹ ਗੱਲ ਨਹੀਂ ਕਹੀ ਹੋਏਗੀ। ਮੈਂ ਆਪਣੇ ਬਿਆਨਾਂ ਦੇ ਵਿੱਚ ਇਹ ਸਾਫ਼-ਸਾਫ਼ ਕਹਿੰਦਾ ਕਿ ਸਿੱਖ ਕੌਮ ਦਾ ਵੈਰ ਨਾ ਹਿੰਦੂ ਨਾਲ ਏ ਤੇ ਨਾ ਹੀ ਮੁਸਲਿਮ ਧਰਮ ਨਾਲ ਏ। ਸਿੱਖਾਂ ਦਾ ਵੈਰ ਸਿਰਫ ਉਹ ਲੋਕਾਂ ਨਾਲ ਰਿਹਾ ਜਿਹੜੇ ਲੋਕਾਂ ਨੇ ਸਿੱਖ ਧਰਮ ਨਾਲ ਵੈਰ ਕਮਾਇਆ, ਚਾਹੇ ਉਹ ਹਿੰਦੂ ਹੋਣ, ਚਾਹੇ ਉਹ ਮੁਸਲਿਮ ਹੋਣ।
ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਸਤੇ ਅਗਰ ਕਿਸੇ ਹਿੰਦੂ ਬੰਦੇ ਨੇ, ਕਿਸੇ ਬ੍ਰਾਹਮਣ ਬੰਦੇ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਕਰਨ ਵਾਸਤੇ ਜ਼ੋਰ ਪਾਇਆ, ਤੇ ਉੱਥੇ ਹੀ ਮੇਰੇ ਹਿੰਦੂ ਵੀਰਾਂ ਨੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਵੀ ਦੁੱਧ ਵੀ ਛਕਾਇਆ ਤੇ ਉਹਨਾਂ ਆਪਦੇ ਅੰਤਿਮ ਸੰਸਕਾਰ ਵਾਸਤੇ ਜਗ੍ਹਾ ਵੀ ਲਿੱਤੀ। ਬਿਲਕੁਲ ਉਸੇ ਤਰ੍ਹਾਂ ਜਿਸ ਤਰੀਕੇ ਨਾਲ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦਾ ਫਤਵਾ ਜਾਰੀ ਕੀਤਾ, ਮਗਰ ਨਵਾਬ ਮਲੇਰਕੋਟਲੇ ਨੇ ਉਹਦਾ ਹਾ ਦਾ ਨਾਰਾ ਲਾਇਆ। ਸੋ ਸੰਗਤ ਜੀ, ਗੱਲਾਂ ਸਾਫ਼ ਨੇ ਕਿ ਇਨਸਾਨੀਅਤ ਕਾਇਮ ਰਹਿਣੀ ਚਾਹੀਦੀ ਹੈ। ਧਰਮ ਅਸੀਂ ਲੋਕਾਂ ਨੇ ਵੰਡੇ ਨੇ, ਧਰਮ ਦੇ ਖਿਲਾਫ ਗੱਲ ਕਰਨਾ। ਸਿਰਸਾ ਜੀ ਨੇ ਮਸਜਿਦ ਤੋੜ ਕੇ ਰਕਾਬਗੰਜ ਸਾਹਿਬ ਬਣਾਉਣ ਦੀ ਤਾਂ ਗੱਲ ਕਰਤੀ, ਲੇਕਿਨ ਜਿਸ ਤਰ੍ਹਾਂ ਕਿ ਸਿੱਖ ਇਤਿਹਾਸਕਾਰ ਲਿਖਦੇ ਨੇ ਔਰ ਕਈ ਬੁੱਧੀਜੀਵੀ ਜਾਣਦੇ ਨੇ ਕਿ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਇੱਕ ਵਾਰੀ ਨਹੀਂ, ਕਈ ਵਾਰ ਝੁਲਾਇਆ ਗਿਆ ਔਰ ਦਿੱਲੀ ਨੂੰ ਛੱਡ ਦਿੱਤਾ ਗਿਆ, ਕਿ ਸਾਡਾ ਜਿਹੜਾ ਧਰਮ ਨਹੀਂ ਸਿਖਾਉਂਦਾ ਕਿ ਅਸੀਂ ਕਿਸੇ ਦੇ ਉੱਤੇ ਜਾ ਕੇ ਦਬਾਅ ਕਰੀਏ ਜਾਂ ਕਿਸੇ ਦੇ ਪ੍ਰੈਸ਼ਰ ਪਾ ਕੇ ਜ਼ੁਲਮ ਕਰੀਏ। ਸਿੱਖ ਕੌਮ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦੀ ਰਹੀ ਹੈ। ਜਦੋਂ ਦਿੱਲੀ ਫਤਿਹ ਹਾਸਲ ਕੀਤੀ ਬਾਬਾ ਬਘੇਲ ਸਿੰਘ ਜੀ ਨੇ, ਸ਼ਾਹ ਆਲਮ ਜਿਹੜਾ ਉੱਥੇ ਦਾ ਮੌਜੂਦਾ ਉਦੋਂ ਬਾਦਸ਼ਾਹ ਸੀ, ਉਸ ਬਾਦਸ਼ਾਹ ਨੂੰ ਇਹ ਗੱਲ ਕਹੀ ਗਈ ਕਿ ਅਸੀਂ ਦਿੱਲੀ ਛੱਡ ਦਾਂਗੇ, ਲੇਕਿਨ ਸਾਡੀ ਇੱਕ ਸ਼ਰਤ ਹੈ ਕਿ ਜਿੱਥੇ ਜਿੱਥੇ ਸਾਡੇ ਗੁਰੂ ਸਾਹਿਬ, ਜਿੱਥੇ ਸਾਡੇ ਗੁਰੂਆਂ ਦੇ ਚਰਨ ਪਏ, ਜਿਹੜੀ ਧਰਤੀ ਤੇ, ਉਸ ਧਰਤੀ ਦੀ ਨਿਸ਼ਾਨਦੇਹੀ ਕੀਤੀ ਜਾਏ, ਉਹਨੂੰ ਲੱਭਿਆ ਜਾਏ ਤੇ ਉੱਥੇ ਗੁਰੂ ਸਥਾਨ ਸਥਾਪਿਤ ਕੀਤੇ ਜਾਣ। ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਬਿਨਾਂ ਇਤਿਹਾਸ ਪੜ੍ਹੇ, ਬਿਨਾਂ ਇਤਿਹਾਸ ਦੀ ਜਾਣਕਾਰੀ ਰੱਖਦੇ ਹੋਏ ਹਮੇਸ਼ਾ ਮਾਈਕ ਦੇ ਅੱਗੇ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਕਰ ਦੇਣਾ, ਇਹ ਕੌਮ ਵਾਸਤੇ ਆਉਣ ਵਾਲੇ ਸਮੇਂ 'ਚ ਬੜਾ ਘਾਤਕ ਹੋ ਸਕਦਾ ਹੈ। ਮੈਂ ਸਿੱਖ ਕੌਮ ਨੂੰ ਅਪੀਲ ਕਰਨਾ ਚਾਹਾਂਗਾ, ਜਿਸ ਤਰ੍ਹਾਂ ਪਰਮਜੀਤ ਸਿੰਘ ਸਰਨਾ ਨੇ ਵੀਡੀਓ ਬਣਾ ਕੇ ਉਹਨੂੰ ਸਿਰਸੇ ਨੂੰ ਜਵਾਬ ਦਿੱਤਾ, ਉਸ ਤਰ੍ਹਾਂ ਹੀ ਮੈਂ ਆਪਣੇ ਦਿੱਲੀ ਦੇ ਖਾਸ ਕਰਕੇ ਪੰਥ ਦਰਦੀਆਂ ਨੂੰ, ਦਿੱਲੀ ਤੋਂ ਬਾਹਰ ਵੀ ਜਿਹੜੇ ਪੰਥ ਦਰਦੀ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹਾਂਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਨਜਿੰਦਰ ਸਿੰਘ ਸਿਰਸਾ ਦੇ ਖਿਲਾਫ ਕੰਪਲੇਂਟ ਕੀਤੀ ਜਾਵੇ। ਅਸੀਂ ਹਮੇਸ਼ਾ ਇਹ ਗੱਲ ਕਰਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵੋੱਚ ਅਦਾਲਤ ਹੈ, ਸਰਵੋੱਚ ਸੁਪਰੀਮ ਕੋਰਟ ਹੈ, ਤੇ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਸਿੱਖਾਂ ਦੀ ਸੁਪਰੀਮ ਕੋਰਟ ਹੈ, ਉਹਦੇ ਵਿੱਚ ਅਪੀਲ ਕੀਤੀ ਜਾਵੇ ਕਿ ਸਿਰਸਾ ਦੇ ਇਸ ਬਿਆਨ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਗਲਤ ਅਸਰ ਪੈ ਸਕਦਾ ਹੈ। ਤੇ ਕੌਮ ਨੂੰ ਬੇਨਤੀ ਹੈ, ਆਪਣੇ ਪੰਥ ਦਰਦੀਆਂ ਨੂੰ ਬੇਨਤੀ ਹੈ ਕਿ ਅਕਾਲ ਤਖਤ ਸਾਹਿਬ ਮਿਲ ਕੇ ਮੁਹਿੰਮ ਚਲਾਈਏ ਔਰ ਸਿਰਸੇ ਦੇ ਖਿਲਾਫ ਇੱਕ ਕੰਪਲੇਂਟ ਕਰੀਏ। ਜਿਹੜੇ ਬਿਆਨ ਇਹਨੇ ਦਿੱਤੇ ਨੇ, ਇਹ ਆਪਣੇ ਆਪਸ ਦੇ ਭਾਈਚਾਰੇ ਨੂੰ ਵੀ ਨੁਕਸਾਨ ਕਰ ਸਕਦੇ ਨੇ। ਰਾਮ ਮੰਦਰ ਬਣਿਆ, ਰਾਮ ਮੰਦਰ ਅਯੋਧਿਆ ਦੇ ਵਿੱਚ ਬਣਿਆ। ਮੈਂ ਉਹ ਆਪਣੇ ਸਾਰੇ ਹਿੰਦੂ ਵੀਰਾਂ ਨੂੰ ਮੁਬਾਰਕ ਦਿੰਦਾ ਕਿ ਰਾਮ ਮੰਦਰ ਬਣਿਆ, ਜਿਹਦੀ ਤੁਸੀਂ ਲੜਾਈ ਲੜੀ।
ਨਾ, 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 ਕੋਈ
ਲੇਕਿਨ ਉਸ ਰਾਮ ਮੰਦਰ ਦੀ ਆੜ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਨੇ ਜੋ ਬਿਆਨ ਦਿੱਤੇ ਨੇ ਕਿ ਰਕਾਬਗੰਜ ਸਾਹਿਬ ਗੁਰਦੁਆਰਾ ਵੀ ਮਸਜਿਦ ਢਾਹ ਕੇ ਬਣਾਇਆ ਗਿਆ, ਇਹ ਬੇਬੁਨਿਆਦ ਤੇ ਬਿਲਕੁਲ ਹੀ ਗਲਤ ਗੱਲ ਕੀਤੀ ਹੈ। ਮੈਂ ਕੌਮ ਨੂੰ ਅਪੀਲ ਕਰਨਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਸਿਰਸਾ ਜੀ ਨੂੰ ਅਪੀਲ ਜ਼ਰੂਰ ਕਰਨਾ ਚਾਹਾਂਗਾ, ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਇਤਿਹਾਸ ਜ਼ਰੂਰ ਪੜ੍ਹਿਆ ਕਰੋ। ਬੜੀਆਂ ਕਿਤਾਬਾਂ ਸਾਡੇ ਵਿਦਵਾਨਾਂ ਨੇ ਲਿਖੀਆਂ ਨੇ, ਇਤਿਹਾਸ ਲਿਖਿਆ ਹੈ, ਉਹ ਤੇ ਉਸ ਇਤਿਹਾਸ ਨੂੰ ਪੜ੍ਹਨ ਦੀ ਲੋੜ ਹੈ, ਤਾਂ ਹੀ ਮਾਈਕ ਫੜਨ ਦੀ ਲੋੜ ਹੈ, ਨਹੀਂ ਤੇ ਮਾਈਕ ਨਾ ਫੜਿਆ ਕਰੋ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਤੋਂ ਗੁਰੇਜ਼ ਕਰੋ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ, ਵੀਡੀਓ ਸ਼ੇਅਰ ਕਰਨੀ, ਤਾਂ ਕਿ ਸਿਰਸਾ ਜੀ ਨੂੰ ਥੋੜ੍ਹੀ ਜਿਹੀ ਅਕਲ ਆ ਸਕੇ ਕਿ ਕੋਈ ਬਿਆਨ ਦੇਣ ਤੋਂ ਪਹਿਲਾਂ ਇਤਿਹਾਸ ਪੜ੍ਹਨਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਦੀ ਫਤਿਹ। ਸਿੱਖ ਕੌਮ ਨੂੰ ਮੇਰਾ ਮੁਸਲਮਾਨ ਦਾ ਸਲਾਮ ਹੈ ਯਾਰ, ਬਲਕਿ ਦੋਵਾਂ ਹੱਥਾਂ ਦੇ ਨਾਲ ਸਲਾਮ ਹੈ। ਇਹ ਸਿੱਖਾਂ ਨੂੰ ਕੀ ਸਮਝਣ ਦੇ ਆ? ਸਿੱਖਾਂ ਨੂੰ ਪਾਗਲ ਸਮਝਣ ਦੇ ਆ? ਸਿੱਖਾਂ ਨੂੰ ਕੀ ਸਮਝਣ ਦੇ ਆ ਕਿ ਸਿੱਖਾਂ ਦੀ ਉਂਗਲੀ ਫੜਾਂਗੇ, ਜਿੱਦਾਂ ਰਾਮ ਦੀ, ਜਿਹੜਾ ਵਿਚਾਰਾ ਗੁਆਚਾ ਸੀਗਾ, ਉਹਨੂੰ ਘਰ ਨਹੀਂ ਸੀ ਲੱਭਦਾ ਆਪਣਾ, ਰਾਮ ਦੀ ਉਂਗਲ ਫੜੀ ਤੇ ਉਹਨੂੰ ਮੰਦਰ ਤੱਕ ਛੱਡ ਆਇਆ ਵਿਚਾਰਾ। ਜਿਹੜਾ ਬੰਦਾ ਰਾਮ ਦਾ ਨਹੀਂ, ਦੱਸੋ ਕਿਸੇ ਦਾ ਕੀ ਹੋ ਸਕਦਾ? ਇਸੇ ਤਰ੍ਹਾਂ ਹੀ ਸਿੱਖਾਂ ਨੂੰ ਕੀ ਪਾਗਲ ਸਮਝਣ ਦੇ ਆ ਕਿ ਸਿੱਖਾਂ ਦੀ ਉਂਗਲੀ ਫੜਾਂਗੇ, ਜਿੱਧਰ ਮਰਜ਼ੀ ਲੈ ਜਾਵਾਂਗੇ ਤੇ ਸਿੱਖਾਂ ਨੂੰ ਪਤਾ ਹੀ ਨਹੀਂਗਾ ਚੱਲੇਗਾ। ਹਾਏ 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 ਹਾਏ। ਮੈਂ ਗੱਲ ਕਰਨ ਲੱਗਾ, ਸੋਚਣ ਡਿਆ ਉਹ ਗੱਲ ਕਰਾਂ ਜਾਂ ਨਾ ਕਰਾਂ। ਮਨਜਿੰਦਰ ਸਿੰਘ ਸਿਰਸਾ ਨੇ ਗੱਲ ਕੀਤੀ ਸੀਗੀ ਕਿ ਬਾਬਾ ਬਘੇਲ ਸਿੰਘ ਆਇਆ ਭੱਜਾ ਭੱਜਾ ਇੰਜ ਕਰਕੇ ਬਾਹਰ, ਗੁਰੂ ਤੇਗ ਬਹਾਦਰ ਦਾ ਨਾਮ ਲਿਆ, ਸਾਡਾ ਗੁਰੂ, ਗੁਰੂ ਦਾ ਨਾਮ ਲੈ ਕੇ ਉਹਨੇ ਮਸਜਿਦ ਢਾਈ ਹੈ। ਮਸਜਿਦ ਢਾਹ ਕੇ, ਜਿੱਦਾਂ ਇਹਨਾਂ ਨੇ ਰਾਮ ਦਾ ਨਾਮ ਲੈ ਕੇ ਮਸਜਿਦ ਢਾਈ ਹੈ ਤੇ ਉੱਤੇ ਰਾਮ ਮੰਦਰ, ਗੁਰੂ ਦਾ ਨਾਮ ਲੈ ਕੇ ਤੇ ਮਸਜਿਦ ਢਾਈ ਹੈ, ਮਸਜਿਦ ਢਾਹ ਕੇ ਤੇ ਉੱਤੇ ਗੁਰਦੁਆਰਾ ਬਣਾਇਆ ਵਾ। ਵਾਹ ਬਈ ਵਾਹ, ਗੁਰੂ ਦਾ ਨਾਮ। ਮੈਂ ਮੁਸਲਮਾਨ ਹਾਂ, ਇੱਕ ਗੱਲ ਨੂੰ ਬੜੇ ਚੰਗੇ ਤਰੀਕੇ ਨਾਲ ਸਮਝਦਾ ਮੈਂ ਸਿੱਖ ਕੌਮ ਦੇ ਬਾਰੇ। ਗੱਲ ਬੜੇ ਧਿਆਨ ਦੇ ਨਾਲ ਸੁਣਿਓ ਯਾਰ, ਇਹ ਮਸਲਾ ਐਡਾ ਛੋਟਾ ਨਹੀਂ ਹੈ, ਇਹ ਬੜਾ ਵੱਡਾ ਮਸਲਾ ਹੈ। ਅੱਛਾ, ਸਿੱਖ ਕੀ ਸਮਝਣ ਦੇ ਆ ਕਿ ਜਿਹੜਾ ਬੰਦਾ ਪਾਗਲ ਹੈ ਜਿਹਨੇ ਗੱਲ ਕੀਤੀ ਹੈ ਮਨਜਿੰਦਰ ਸਿੰਘ ਸਿਰਸਾ ਨੇ? ਨਹੀਂ, ਉਹਨੇ ਗੱਲ ਸਹੀ ਕੀਤੀ ਹੈ। ਹਾਂਜੀ, ਹੁਣ ਮੈਂ ਗੱਲ ਕਰਨ ਲੱਗਾ, ਗੱਲ ਪਹਿਲੇ ਸੁਣਿਓ, ਫਿਰ ਮੈਂ ਜਵਾਬ ਦੇਵਾਂਗਾ ਕਿ ਉਹਨੇ ਗੱਲ ਕਿੱਦਾਂ ਸਹੀ ਕੀਤੀ। ਹਾਂ, ਸਾਬਤ ਕਰਾਂਗਾ। ਮੁਸਲਮਾਨ ਇੱਕ ਗੱਲ ਨੂੰ ਜਾਣਦਾ ਵਾ ਪੱਕਾ, ਸਿੱਖ ਗੁਰੂ ਦਾ ਨਾਮ, ਮਤਲਬ ਸਿੱਖਾਂ ਦਾ ਗੁਰੂ ਕਦੀ ਵੀ ਮਸਜਿਦ ਢਾਹ ਕੇ ਗੁਰਦੁਆਰਾ ਨਹੀਂ ਬਣਾ ਸਕਦਾ। ਸਿੱਖਾਂ ਦਾ, ਉਸ ਸਿੱਖ ਦਾ ਗੁਰੂ ਨਹੀਂ ਕਰ ਸਕਦਾ। ਸਿੱਖ ਦਾ ਗੁਰੂ ਕਰਨਾ ਤੇ ਬੜੀ ਦੂਰ ਦੀ ਗੱਲ ਹੈ, ਮਸਜਿਦ ਨੂੰ ਢਾਹ ਕੇ ਗੁਰਦੁਆਰਾ ਬਣਾਉਣਾ ਤੇ ਬੜੀ ਦੂਰ ਦੀ ਗੱਲ ਹੈ, ਸੋਚ ਨਹੀਂ ਸਕਦਾ।
ਦੱਸੋ, ਸਿੱਖ ਨਹੀਂ ਸੋਚ ਸਕਦਾ ਤੇ ਗੁਰੂ ਇਦਾਂ ਕਰ ਸਕਦਾ ਵਾ? ਗੁਰੂ ਵੀ ਨਹੀਂ, ਨਾਮ ਗੁਰੂ ਦਾ ਤੇ ਕੰਮ ਇਦਾਂ ਦੇ, ਇਹ ਪਾਗਲ ਬਣਾਉਂਦੇ ਆ। ਤੇ ਸਿੱਖ ਅੱਗੋਂ ਇਹ ਸਮਝਣ ਦੇ ਆ ਕਿ ਮਨਜਿੰਦਰ ਸਿੰਘ ਸਿਰਸਾ ਨੂੰ ਪਤਾ ਹੀ ਨਹੀਂ ਗਾ ਲੱਗਾ, ਉਹਨੂੰ ਕੋਈ ਸ਼ਾਇਦ ਗਲਤੀ ਹੋ ਗਈ ਕਿਤੇ, ਉਹਨੂੰ ਨਹੀਂ ਪਤਾ ਚੱਲਿਆ ਕਿ ਮੈਂ ਕਿਹੜੀ ਗੱਲ ਕਹਿ ਗਿਆ। ਸਿਆਸਤਦਾਨ ਹੈ, ਕੁਰਸੀ ਦਾ ਲਾਲਚ ਹੈ ਤੇ ਇਹਦੇ ਕੋਲ ਅਚਾਨਕ ਗੱਲ ਨਿਕਲ ਗਈ। ਭਾਈ ਸਾਹਿਬ, ਅਚਾਨਕ ਨਹੀਂ, ਮਾਫੀ ਚਾਹੁੰਨਾ, ਮੁਸਲਮਾਨ ਹੈ, ਗੱਲ ਕਰਨ ਲੱਗਾ, ਮਾਫੀ ਚਾਹੁੰਨਾ ਸਿੱਖਾਂ ਕੋਲੋਂ। ਉਹ ਪਾਗਲ ਨਹੀਂ ਹੈ, ਉਹ ਗੱਲ ਸਹੀ ਕਰਨ ਡਿਆ। ਸਿੱਖ ਵੀ ਪਾਗਲ ਨਹੀਂ ਹੈ ਤੇ ਉਹ ਵੀ ਪਾਗਲ ਨਹੀਂ ਹੈ। ਮੁਸਲਮਾਨ ਦੋਗਲਾ ਕੰਮ ਕਿਉਂ ਕਰਨ ਡਿਆ? ਸਿੱਧੀ ਤਰ੍ਹਾਂ ਗੱਲ ਦੱਸਾਂ ਮੈਂ ਸਿੱਖ ਨੂੰ, ਮੈਂ ਇਹ ਦੱਸਦਾ ਪੂਰੀ ਦੁਨੀਆ ਦੇ ਸਾਹਮਣੇ ਆਪਣੇ ਚੈਨਲ ਦੇ ਜ਼ਰੀਏ ਕਿ ਸਿੱਖ ਧੁੱਪੇ ਬਹਿ ਸਕਦਾ, ਸਿੱਖ ਮਰ ਸਕਦਾ, ਸਿੱਖ ਖੱਪ ਸਕਦਾ, ਸਿੱਖ ਹਰ ਮੁਸੀਬਤ ਬਰਦਾਸ਼ਤ ਕਰ ਸਕਦਾ, ਪਰ ਗੁਰੂ ਨੂੰ ਨਹੀਂ ਛੱਡ ਸਕਦਾ। ਇੱਕ ਗੱਲ ਪੱਕੀ ਹੋ ਗਈ। ਹੁਣ ਜਿਹੜੀ ਉਹਦੀ ਗੱਲ ਕੀਤੀ ਹੈ ਕਿ ਉਹ ਸਹੀ ਗੱਲ ਕਰਨ ਡਿਆ, ਉਹ ਇੰਨੀ ਗੱਲ ਸਹੀ ਕਰਨ ਡਿਆ ਵਾ ਕਿ ਜਾਓ ਤਹਿਕੀਕ ਕਰਾ ਲਵੋ, ਉੱਥੋਂ ਖੁਦਾਈ ਕਰਾ ਲਵੋ, ਜਿੱਦਾਂ ਬਾਬਰੀ ਮਸਜਿਦ ਦੀ ਜਿਹੜੇ ਉਹਨੂੰ ਖੁਦਾਈ ਕੀਤੀ ਨਾ, ਇਸ ਤਰ੍ਹਾਂ ਹੀ ਕਰਾ ਲਓ। ਜਿਹੜੀ ਗੱਲ ਕਹਿਣ ਡਿਆ ਉਹ ਸਹੀ ਕਰਨ ਡਿਆ ਜੇ। ਥੱਲੋਂ ਮੌਲਵੀ ਦਾ ਸਬੂਤ ਵੀ ਨਿਕਲ ਆਉਣੇ ਜੇ, ਮਸਜਿਦ ਵੀ ਨਿਕਲ, ਥੱਲੋਂ ਜਿਹੜਾ ਹੁੰਦਾ ਨਾ, ਟੋਪੀਆਂ ਵੀ ਨਿਕਲ ਆਉਣੀਆਂ, ਥੱਲੋਂ ਤਸਬੀਹਾਂ ਵੀ ਨਿਕਲ ਆਉਣੀਆਂ, ਸਭ ਹਰ ਇੱਕ ਚੀਜ਼ ਨਿਕਲ ਆਉਣੀ। ਹਾਂ, ਇਸ ਚੀਜ਼ ਨੂੰ ਵੀ ਜਾਣਦਾ ਮੁਸਲਮਾਨ, ਉਹ ਮਨਜਿੰਦਰ ਸਿੰਘ ਸਿਰਸਾ ਵੀ ਜਾਣਦਾ ਵਾ ਇਸ ਚੀਜ਼ ਨੂੰ, ਪਰ ਸਿੱਖ ਨਹੀਂ ਗਾ ਜਾਣਦਾ, ਕਿਉਂਕਿ ਇਹ ਜੰਗ ਹੈ, ਇਹ ਜੰਗ ਦਾ ਹਿੱਸਾ ਹੈ। ਦੁਸ਼ਮਣ ਦਾ ਨਾ ਪਤਾ ਹੋਵੇ, ਦੱਸੋ ਜੰਗ ਬੰਦਾ ਕਿਹਦੇ ਨਾਲ ਲੜੇਗਾ? ਮੈਨੂੰ ਇੱਕ ਗੱਲ ਦਾ ਜਵਾਬ ਦਿਵੋ, ਅਗਰ ਦੁਸ਼ਮਣ ਦਾ ਹੀ ਨਾ ਪਤਾ ਹੋਵੇ, ਦੱਸੋ ਫਿਰ ਜੰਗ ਬੰਦਾ ਕਿਹਦੇ ਨਾਲ ਲੜੇਗਾ ਤੇ ਕਿਸ ਤਰ੍ਹਾਂ ਲੜੇਗਾ ਤੇ ਕਿਹੜੇ ਤਰੀਕੇ ਨਾਲ ਲੜੇਗਾ? ਇਹ ਜੰਗ ਦਾ ਇੱਕ ਤਰੀਕਾ ਵਾ, ਇਹ ਜੰਗ ਦਾ ਇੱਕ ਹਿੱਸਾ ਵਾ। ਮੁਸਲਮਾਨ, ਮੈਂ ਤੇ ਜਾਣਦਾ ਵਾਂ, ਲੇਕਿਨ ਇਹ ਮੈਂ ਹੁਣ ਸਵਾਲ ਕਰਦਾ ਵਾਂ ਕਿ ਐਦਾਂ ਹੀ ਚੀਜ਼ ਦੁਨੀਆ ਦੇ ਸਾਹਮਣੇ ਆਵੇ, ਦੁਨੀਆ ਦੇ ਸਾਹਮਣੇ ਰੱਖੀ ਜਾਵੇ, ਸਿੱਖੋ ਦੱਸੋ ਸਿੱਖ ਕੀ ਜਵਾਬ ਦੇਣ? ਇਸੇ ਤਰ੍ਹਾਂ ਹੀ ਜਿੱਦਾਂ ਬਾਬਰੀ ਮਸਜਿਦ ਢਾਹ ਕੇ ਰਾਮ ਦਾ ਘਰ ਬਣ ਗਿਆ, ਇਸੇ ਤਰ੍ਹਾਂ ਹੀ ਇਸੇ ਸਬੂਤਾਂ ਦੇ ਨਾਲ ਪੂਰੇ ਸਬੂਤ ਵੀ ਨਿਕਲ ਆਉਣ, ਪੂਰੀ ਦੁਨੀਆ ਦੇ ਸਾਹਮਣੇ ਸਬੂਤ ਨਿਕਲ ਆਉਣ ਤੇ ਦੁਨੀਆ ਦੇ ਸਾਹਮਣੇ ਸਬੂਤ ਰੱਖੋ ਤੇ ਦੁਨੀਆ ਫੈਸਲਾ ਕਰੇ ਕਿ ਨਹੀਂ, ਇੱਥੇ ਪਹਿਲੇ ਮਸਜਿਦ ਸੀ, ਸਿੱਖ ਜਿਹੜੀ ਗੱਲ ਕਰਦੇ ਆ ਇਹ ਗਲਤ ਗੱਲ ਕਰਦੇ ਆ। ਇਹ ਮੰਦਰ ਸ਼ੁਰੂ ਤੋਂ ਇੱਥੇ ਪਹਿਲੇ ਮਸਜਿਦ ਸੀ, ਮਸਜਿਦ ਢਾਹ ਕੇ ਤੇ ਫੇਰ ਇੱਥੇ ਗੁਰਦੁਆਰਾ ਬਣਿਆ ਹੋਇਆ। ਜਿਹੜੀ ਸਿੱਖ ਗੱਲ ਕਰਦੇ, ਗਲਤ ਗੱਲ ਕਰਦੇ। ਦੱਸੋ ਕੀ ਜਵਾਬ ਦੇਵੋਗੇ? ਜੇ ਇਹਨੇ ਐਦਾਂ ਹੀ ਕਿਹਾ ਹੋਇਆ ਤੇ ਐਦਾਂ ਹੀ ਸਭ ਕੁਝ ਹੋਵੇ, ਸਿੱਖ ਮੈਨੂੰ ਹੁਣ ਜਵਾਬ ਦੇਵੇ, ਕੀ ਕਹੋਗੇ ਵੀ ਇਹਦਾ ਕੀ ਜਵਾਬ ਦੇਵੋਗੇ?
ਹਾਂਜੀ, ਇਹਦਾ ਜਵਾਬ, ਮੈਂ ਮੁਸਲਮਾਨ ਹਾਂ, ਇਹ ਕਿਉਂਕਿ ਜੰਗ ਦਾ ਹਿੱਸਾ ਵਾ। ਹਾਂਜੀ, ਵਧਾਈਆਂ ਦਵੋ, ਵਧਾਈਆਂ ਦੇਣੀਆਂ ਨਾ, ਵਧਾਈ ਦਵੋ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਮਗਰ ਲੱਗੋ, ਉਹ ਬੰਦਾ ਬਿਲਕੁਲ ਠੀਕ ਹੈ। ਉਹ ਹਕੂਮਤਾਂ ਦਾ ਬੰਦਾ ਨਹੀਂ ਹੈ, ਉਹ ਹਿਕਮਤ ਨਾਲ ਕੰਮ ਕਰਨ ਦਿਆ ਔਰ ਹੱਕ ਸੱਚ ਤੇ ਗੱਲ ਕਰਨ ਦਿਆ। ਹਾਂਜੀ, ਮੈਂ ਮੁਸਲਮਾਨ ਹਾਂ ਕਿਉਂਕਿ ਮੈਂ ਵਕਤ ਕੋਲੋਂ ਪੁੱਛਿਆ ਸੀਗਾ ਉਦੋਂ, ਜਦੋਂ ਰਾਮ ਮੰਦਿਰ ਵੀ ਇਦਾਂ ਹੀ ਬਣਿਆ ਸੀਗਾ ਜਿੱਦਾਂ ਆਪਣਾ ਗੁਰਦੁਆਰੇ ਦੀ ਗੱਲ ਹੁੰਦੀ ਦਿੱਲੀ ਦੇ, ਕਿਉਂਕਿ ਵਕਤ ਦਾ ਦੱਸਣਾ ਸੀਗਾ ਕਿ ਉਹ ਬੰਦਾ ਸਹੀ ਹੈ। ਫਿਰ ਬਾਅਦ ਚੋਂ ਆ ਕੇ ਉਹਨੇ ਫਿਰ ਆ ਕੇ ਸਿੱਖਾਂ ਨੂੰ ਮਨਾ ਕੀਤਾ ਵੀ ਸਖਤ ਬੋਲਿਆ ਵਾ ਕਿ ਤੁਸੀਂ ਕਿਉਂ ਕਿਹਾ ਵਾ ਕਿ ਜਿਹੜਾ ਹੁੰਦਾ ਨਾ ਵੀ ਜਾ ਕੇ ਵਧਾਈ ਦਿਓ, ਬਲਕਿ ਇਸ ਗੱਲ ਨੂੰ ਕਿਹਾ ਕਿ ਐਡੀ ਬਾਹਯਾਤ ਗੱਲ ਹੈ ਕਿ ਇੰਨਾ ਬੁਰਾ ਮਨਾਇਆ ਜਥੇਦਾਰ ਨੇ। ਮੈਂ ਮੁਸਲਮਾਨ, ਫਿਰ ਹੁਣ ਮੈਂ ਸਮਝ ਗਿਆ ਮੈਂ ਉਸ ਵਕਤ ਕੋਲੋਂ ਕਿ ਉਹ ਬੰਦਾ ਪੂਰੀ ਹਿਕਮਤ ਦੇ ਨਾਲ ਗੱਲ ਕਰਨ ਦਿਆ, ਜੋ ਕਰਨ ਦਿਆ ਆਪਣੀ ਕੌਮ ਵਾਸਤੇ ਕਰਨ ਦਿਆ, ਪੂਰੀ ਹਿਕਮਤ ਨਾਲ ਗੱਲ ਜੋ ਕਰਨ ਦਿਆ, ਹਿਕਮਤ ਦੇ ਨਾਲ ਕਰਨ ਦਿਆ। ਇਹ ਜੰਗ ਦਾ ਹਿੱਸਾ ਹੈ। ਸੋ ਹੁਣ ਸਿੱਖ ਮੈਨੂੰ ਦੱਸੇ ਕਿ ਇਹ ਜੰਗ, ਇਹਦਾ ਕੀ ਜਵਾਬ ਦਵੋਗੇ? ਕਿਉਂਕਿ ਉਹਨੇ ਮੂੰਹ ਨਾਲ ਗੱਲ ਕੀਤੀ ਹੈ, ਸਿੱਖਾਂ ਨੇ ਵੀ ਮੂੰਹ ਨਾਲ ਗੱਲ ਕਰਨੀ ਹੈ। ਹਾਂਜੀ, ਇਸ ਗੱਲ ਨੂੰ ਯਾਦ ਰੱਖੋ, ਕਿਉਂਕਿ ਜਿਹੜਾ ਉੱਡ ਕੇ ਆਵੇ, ਜਿਹੜਾ ਚੜ੍ਹ ਕੇ ਆਵੇ, ਸ਼ਬਦ ਸੀ ਇਦਾਂ, ਜਿਹੜਾ ਚੜ੍ਹ ਕੇ ਆਵੇ ਉਹਨੂੰ ਤੇਗ, ਜਿਹੜਾ ਬਹਿ ਕੇ ਆਵੇ ਤੇ ਉਹਨੂੰ ਦੇਗ। ਹਾਂ, ਜਿਹੜਾ ਇਸ ਤਰ੍ਹਾਂ ਆਏਗਾ ਉਹਨੂੰ, ਮਤਲਬ ਕਹਿਣ ਦਾ ਇਹ ਹੈ ਕਿ ਅਗਲਾ ਮੂੰਹ ਨਾਲ ਗੱਲ ਕਰਨ ਦਿਆ ਤੇ ਸਿੱਖਾਂ ਨੂੰ ਵੀ ਮੂੰਹ ਨਾਲ ਗੱਲ ਕਰਨੀ ਪਵੇਗੀ ਤੇ ਦਲੀਲ ਨਾਲ ਗੱਲ ਕਰਨੀ ਪਵੇਗੀ। ਹਾਂਜੀ, ਸੋ ਮੈਂ ਮੁਸਲਮਾਨ ਹਾਂ, ਮੈਂ ਅਗਲੀ ਵੀਡੀਓ ਦੇ ਵਿੱਚ ਮੈਂ ਜਵਾਬ ਰੱਖਾਂਗਾ ਸਾਹਮਣੇ, ਕਿਉਂਕਿ ਇੱਕ ਚੀਜ਼ ਦੁਨੀਆ ਦੇ ਸਾਹਮਣੇ ਖੁੱਲ੍ਹ ਕੇ ਆ ਜਾਣੀ ਚਾਹੀਦੀ ਹੈ। ਇਹ ਕਰਨ ਕੀ ਦੇ ਹੈ, ਇਹ ਗੱਲ ਕੀ ਹੈ, ਬਾਤ ਕੀ ਹੈ। ਹਾਂ, ਤੇ ਬਾਕੀ ਆ ਪਿੰਕਾ ਸਾਹਿਬ ਸੀਗਾ ਜਿਨ੍ਹਾਂ ਦੀ ਮੈਂ ਵੀਡੀਓ ਪਾਈ ਹੈ, ਜਿਨ੍ਹਾਂ ਦੀ ਆਪਾਂ ਗੱਲਬਾਤ ਸੁਣਦੇ ਸੀਗੇ। ਸਾਨੂੰ ਪਤਾ ਵਾ ਸਿੱਖ ਇਦਾਂ ਨਹੀਂ ਕੰਮ ਕਰ ਸਕਦਾ। ਪਿੰਕਾ ਸਾਹਿਬ ਨੂੰ ਮੈਂ ਇਹੋ ਕਹਿਣ ਡਿਆ ਮੈਂ ਕਿ ਆਹ ਮੇਰਾ WhatsApp ਦਾ ਨੰਬਰ ਆਉਣ ਡਿਆ ਵਾ ਕਿ ਮੇਰੇ ਨਾਲ ਤੁਸੀਂ ਲਾਜ਼ਮੀ ਰਾਬਤਾ ਕਰੋ। ਹੋਰ ਵੀ ਯੂਟਿਊਬਰ ਹੈ ਆ, ਨਾਲ ਨਾਲ ਮੈਂ ਉਹਨਾਂ ਨਾਲ ਫੋਟੋਆਂ ਵੀ ਲਾਉਣ ਡਿਆ ਮੈਂ, ਨਾਮ ਤਾਂ ਨਹੀਂ ਪਤਾ ਸਭ ਨੂੰ, ਮੈਂ ਮੈਸੇਜ ਕਰਨ ਡਿਆ ਮੈਂ ਸਭ ਨੂੰ ਕਿ ਮੇਰੇ ਨਾਲ ਤੁਸੀਂ ਰਾਬਤਾ ਕਰੋ, ਮੁਸਲਮਾਨ ਹੈ, ਕੁਛ ਗੱਲ ਦੱਸਣਾ ਚਾਹੁੰਦਾ ਹੈ, ਕੋਈ ਜੰਗ, ਇੱਕ ਜੰਗ ਦਾ ਤਰੀਕਾ ਦੱਸਣਾ ਚਾਹੁੰਦਾ ਹੈ, ਤੇ ਮੇਰੇ ਨਾਲ ਤੁਸੀਂ ਰਾਬਤਾ ਕਰੋ। ਮੇਰੀ ਇੱਕ ਰਿਕੁਐਸਟ ਹੋਏਗੀ। ਤੇ ਜਿਹੜੇ ਬਾਕੀ ਸਿੱਖ ਹੈ ਉਹਨਾਂ ਅੱਗੇ ਵੀ ਮੇਰੀ ਇਹ ਰਿਕੁਐਸਟ ਹੈ, ਮੇਰੀ ਇੱਕ ਹੈਗੀ ਕਿ ਸਫਰੇ ਸ਼ਹਾਦਤ ਦੇ ਨਾਲ ਜੁੜੋ, ਕਿਉਂਕਿ ਹਰ ਇੱਕ ਗੱਲ ਦਾ ਜਵਾਬ ਸਫਰੇ ਸ਼ਹਾਦਤ ਦੇ ਵਿੱਚੋਂ ਮਿਲੇਗਾ ਤੁਹਾਨੂੰ। ਇਹ ਮੇਰਾ ਮੁਸਲਮਾਨ ਦਾ ਦਾਅਵਾ, ਚੈਲੰਜ ਹੈ। ਹਾਂ, ਬਾਕੀ ਹੁਣ ਤੁਸੀਂ ਇਹ ਦੱਸੋ ਮੈਨੂੰ ਜਰਾ ਕਮੈਂਟ ਬਾਕਸ ਵਿੱਚ ਇਹਦਾ ਕੀ ਜਵਾਬ ਦੇਵੋਗੇ, ਫਿਰ ਮੈਂ ਦੇਖਾਂਗਾ, ਫਿਰ ਮੈਂ ਅਗਲੀ ਵੀਡੀਓ ਦੇ ਵਿੱਚ ਮੈਂ ਫਿਰ ਦੱਸਾਂਗਾ, ਪੂਰੀ ਦਲੀਲ ਦੇ ਨਾਲ ਗੱਲ ਕਰਾਂਗਾ ਬਸ।